ਤੇਈ ਚ ਵੀ ਵਾਹਵਾ ਨੁਕਸਾਨ ਕਹੇ ਹੋ ਲਿਆ।
ਤੇ ਇਹਦੇ ਤਾਂ ਬਈ ਜੇ ਤੁਸੀਂ ਜਿਵੇਂ ਤੁਸੀਂ ਮਾਝੇ ਤੇ ਦੁਆਬੇ ਸਾਈਡ ਹੁਣ ਦੇਖਦੇ ਹੋ ਨਾ ਜਾ ਕੇ, ਬਈ ਉਹ ਹਾਲਾਤ ਸੀ, ਇੱਥੇ ਕੁਝ ਨਹੀਂ ਦਿੰਦਾ ਸੀ। ਇਹਦੀ ਰਾਖੀ ਬੈਠੇ, ਜੇ ਮਾੜਾ ਵੀ ਕਿਤੇ ਇੰਨੀ ਕੁ ਵੀ ਨਾ ਕੋਈ ਖੱਡ ਪੈ ਗਈ ਤੇ ਮੁੜ ਕੇ ਹੱਥ ਨਹੀਂ ਆਣਾ ਕੰਮ। ਸਾਰੀ ਜਿਹੜੀ ਮਿਹਨਤ ਹੈ ਇਹਨਾਂ ਦੀ ਉਹ ਮਿੱਟੀ 'ਚ ਰੁਲ ਜੂਗੀ, ਸਾਰੀ ਸਾਰੀ ਕਮਾਈ ਹੈ। ਪਰ ਇੱਥੇ ਆ ਕੇ ਦੇ ਦਿਓ ਯਾਰ, ਉਹਨਾਂ ਨੂੰ ਕਿਹੜਾ ਅੱਖਾਂ ਫੁੱਟੀਆਂ ਕਿਸੇ ਦੀਆਂ। ਘੱਟੋ ਘੱਟ ਜੇ ਸਾਡੇ ਨਾਲ ਮਦਦ ਨਹੀਂ ਇੱਥੇ ਕਰ ਸਕਦੇ ਯਾਰ, ਪ੍ਰਸ਼ਾਸਨ ਦਾ ਕੋਈ ਨਹੀਂ ਬੰਦਾ ਆ ਸਕਦਾ, ਪਰ ਘੱਟੋ ਘੱਟ ਸਾਨੂੰ ਫੈਸਿਲਿਟੀਆਂ ਦੇ ਦਿਓ ਯਾਰ। ਉਹ ਸਾਨੂੰ ਘੱਟੋ ਘੱਟ LIFE ਜੈਕਟਾਂ ਤਾਂ ਦੇ ਦਿਓ ਯਾਰ। ਕੱਲੇ ਕੱਲੇ ਜਵਾਕ ਹੈ ਯਾਰ ਜਿਹੜੇ ਇੱਥੇ ਤੁਰੇ ਫਿਰਦੇ ਆ ਇਸ ਬੰਨ ਦੇ ਮੌਤ ਦੇ ਮੂੰਹ ਦੇ ਵਿੱਚ।
ਆਹ ਦੇਖੋ, ਬਾਪੂ ਦੀ ਉਮਰ ਮੇਰੇ ਹਿਸਾਬ ਨਾਲ ਸੱਠ ਪੈਂਹਠ ਹੋਊਗੀ ਤੇ ਕਿੰਨੇ ਸਿਰੜੀ ਪੰਜਾਬੀ ਨੇ ਸਾਡੇ ਲੱਗੇ ਹੋਏ ਨੇ।
ਹਾਂਜੀ ਹਾਂ ਹਾਂ, ਇਹ ਤਾਂ ਹੈਗਾ ਹੀ ਹੈ ਜੀ। ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਵੀ ਇਹ ਤਾਂ ਸਾਡੇ ਗੁਰੂਆਂ ਵੱਲੋਂ ਬਖਸ਼ਿਸ਼ ਹੈ ਸਾਨੂੰ, ਵੀ ਪੰਜਾਬ ਦੇ ਖੂਨ ਦੇ ਵਿੱਚ ਹੀ ਹੈ ਵੀ ਜਿਹੜੀ ਸੇਵਾ ਹੈ। ਜਿਹੜੀ ਹੁਣ ਸਥਿਤੀ ਹੈ ਇਹ ਹੈ ਤਾਂ ਡਾਵਾਂ ਡੋਲ ਹੀ ਹੈ, ਕਿਉਂਕਿ ਪਾਣੀ ਹਲੇ ਘਟਣ ਦਾ ਨਾਂ ਨਹੀਂ ਲੈ ਰਿਹਾ, ਪਾਣੀ ਹਰ ਰੋਜ਼ ਲਗਾਤਾਰ ਵਧ ਰਿਹਾ।
ਕਿਧਰੇ ਬਿਹਾਰ, ਯੂਪੀ 'ਚ ਹੜ੍ਹ ਆਏ ਹੁੰਦੇ ਆ ਨਾ, ਤਾਂ ਆਪਣੇ ਪੰਜਾਬੀ ਇੱਥੋਂ ਟਰਾਲੀਆਂ ਭਰ, ਟਰੈਕਟਰ ਭਰ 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 ਕਹਿ ਲਈਏ ਵੀ ਟਰਾਲੇ ਤਾਂ ਰਾਸ਼ਨ ਲੈ ਕੇ ਜਾਂਦੇ ਆ, ਪਰ ਅੱਜ ਪੰਜਾਬੀ ਪੰਜਾਬੀ ਦੇ ਕੰਮ ਆ ਰਿਹਾ ਹੈ।
ਰਾਸ਼ਨ ਵੀ ਲੈ ਕੇ ਜਾਂਦੇ। ਮੈਂ ਕਹਿੰਦਾ ਪੰਜਾਬ ਬਚਿਆ ਵੀ ਤਾਂ ਹੀ ਹੈ ਜਦੋਂ ਕਿਸੇ ਤੇ ਵੀ ਭੀੜ ਪੈਂਦੀ ਹੈ। ਦੇਖ ਸਾਡੇ ਕੋਲੇ ਆ ਕੇ ਖੜੇ ਨਾ ਖੜੇ ਕੋਈ, ਪਰ ਪੰਜਾਬ ਜ਼ਰੂਰ ਖੜਦਾ ਜਾ ਕੇ, ਚਾਹੇ ਉਹ ਹਰਿਆਣਾ ਹੋਵੇ, ਚਾਹੇ ਰਾਜਸਥਾਨ ਹੋਵੇ, ਚਾਹੇ ਦਿੱਲੀ ਹੋਵੇ, ਚਾਹੇ ਜਿੱਥੇ ਉੱਤਰਾਖੰਡ ਹੋਵੇ।
ਪੂਰਾ ਪੰਜਾਬ ਹੜ੍ਹਾਂ ਦੀ ਜਿਹੜੀ ਮਾਰ ਹੈ ਉਹ ਝੱਲ ਰਿਹਾ ਹੈ। ਮਾਝੇ ਦੀਆਂ ਤਸਵੀਰਾਂ ਦੇਖੀਆਂ, ਦੁਆਬੇ ਦੀਆਂ ਤਸਵੀਰਾਂ ਵੇਖੀਆਂ, ਤਸਵੀਰ ਨਹੀਂ ਦੇਖੀ ਜਾਂਦੀ। ਜਿਹੜੇ ਕਹਿ ਲਈਏ ਪਿੰਡਾਂ ਦੇ ਲੋਕਾਂ ਦੇ ਘਰਾਂ ਦੇ ਘਰ ਉਜੜ ਗਏ, ਖੇਤੀ ਲਈ ਜਿਹੜੀ ਜ਼ਮੀਨ ਸੀ ਉਹ ਜ਼ਮੀਨ ਦੇ ਉੱਤੇ ਹੁਣ ਕਹਿ ਲਈਏ ਵੀ ਦੋ ਦੋ ਫੁੱਟ ਰੇਤਾ ਜੰਮ ਗਿਆ, ਜਿੱਥੇ ਖੇਤੀ ਕਰਨੀ ਹੁਣ ਸੌਖੀ ਨਹੀਂ ਰਹਿ ਗਈ। ਇਸ ਸਾਲ ਦੀ ਫਸਲ ਤਾਂ ਗਈ ਗਈ, ਅੱਗੇ ਕੀ ਬੀਜਣਾ ਹੈ, ਕਿਵੇਂ ਬੀਜਣਾ ਹੈ, ਬਹੁਤ ਜ਼ਿਆਦਾ ਲੋਕ ਜਿਹੜਾ ਇਸ ਸਮੇਂ ਕਹਿ ਲਈਏ ਵੀ ਬਹੁਤ ਸਥਿਤੀ ਖਰਾਬ ਹੈ। ਉਸ ਤੋਂ ਇਲਾਵਾ ਇਹ ਮਾਲਵੇ ਦਾ ਖੇਤਰ ਹੈ। ਆਪਾਂ ਇਸ ਟਾਈਮ ਜੇ ਕਹਿ ਲਈਏ ਮੈਂ ਲਹਿਰਾ ਦੇ ਜਿਹੜਾ ਉਹਦੇ ਅੰਡਰ ਹੈ ਮੂਨਕ, ਮੂਨਕ ਸ਼ਹਿਰ ਦੇ ਨੇੜੇ ਖਲੋਤਾ, ਤੇ ਜਿਹੜੀ ਮੇਰੇ ਪਿੱਛੇ ਹੈ ਇਹ ਘੱਗਰ ਹੈ। ਦੋ ਹਜ਼ਾਰ ਤੇਈ ਦੀਆਂ ਘੱਗਰ ਦੀਆਂ ਤਸਵੀਰਾਂ ਨਹੀਂ ਕੋਈ ਭੁੱਲਦਾ। ਦੋ ਹਜ਼ਾਰ ਤੇਈ ਦੇ ਵਿੱਚ ਘੱਗਰ ਨੇ ਜੋ ਉਫਾਨ ਮਚਾਇਆ, ਉਹ ਤਸਵੀਰਾਂ ਅੱਜ ਤੱਕ ਦੇਖ ਕੇ ਵੀ ਦਿਲ ਨੂੰ ਹਿਲਾਉਣਾ ਆਉਂਦਾ ਹੈ। ਤਾਂ ਮੇਰੇ ਨਾਲ ਬਾਈ ਗੁਲਜ਼ਾਰ ਨੇ ਮੂਨਕ ਵਾਲੇ, ਨਾਮ ਤੁਸੀਂ ਸਾਰੇ ਜਾਣਦੇ ਹੋ।
ਗੱਲਬਾਤ ਕਰਾਂਗੇ ਬਾਈ। ਅ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਵੀਰ ਤੁਹਾਡੇ ਚੈਨਲ ਦਾ, ਜਿਹੜਾ ਤੁਸੀਂ ਇੱਥੇ ਜਿਹੜੀ ਖਬਰ ਹੈ ਉਹ ਸਾਰੇ ਮਤਲਬ ਕਿ ਵਰਲਡ ਦੇ ਵਿੱਚ ਤੁਸੀਂ ਪਹੁੰਚਾਓਗੇ ਤਾਂ ਜੋ ਇੱਥੇ ਮਦਦ ਹੋ ਸਕੇ।
ਹੂੰ ਵੀਰੇ, ਅਸੀਂ ਨਾ ਦੁਆਬੇ ਵੀ ਗਏ, ਮਾਝੇ 'ਚ ਵੀ ਗਏ, ਮਤਲਬ ਦੇਖਿਆ ਨਹੀਂ ਜਾਂਦਾ ਯਾਰ ਵੀ ਜੋ ਜ਼ਿਮੀਂਦਾਰ ਦਾ ਇਸ ਸਮੇਂ ਹਾਲ ਹੋਇਆ ਹੈ ਨਾ, ਉਹ ਮਤਲਬ ਦੇਖ ਕੇ ਨਾ ਅੱਖਾਂ ਨੂੰ ਹੰਝੂ ਇਹ ਜਿਹੇ ਗਿਰਦੇ ਆ, ਪੁੱਛੋ ਨਾ। ਹਾਲਾਂਕਿ ਚਲੋ ਤੁਸੀਂ ਇੱਧਰ ਬਚਾਅ ਹੈ, ਪਰ ਫਿਰ ਵੀ ਕਿਧਰੇ ਨਾ ਕਿਧਰੇ ਆਹ ਜਿਹੜਾ ਘੱਗਰ ਨੇ ਦੋ ਹਜ਼ਾਰ ਤੇਈ 'ਚ ਤੂਫਾਨ ਮਚਾਇਆ ਸੀ, ਤੇ ਹੁਣ ਸਥਿਤੀ ਕੀ ਹੈ?
ਜਿਹੜੀ ਹੁਣ ਸਥਿਤੀ ਹੈ ਇਹ ਹੈ ਤਾਂ ਡਾਮਾਡੋਲ ਹੀ ਹੈ, ਕਿਉਂਕਿ ਪਾਣੀ ਹਲੇ ਘਟਣ ਦਾ ਨਾਂ ਨਹੀਂ ਲੈ ਰਿਹਾ, ਪਾਣੀ ਹਰ ਰੋਜ਼ ਲਗਾਤਾਰ ਵਧ ਰਿਹਾ।
ਹੂੰ
ਸੋ ਪ੍ਰਮਾਤਮਾ ਅੱਗੇ ਅਸੀਂ ਇਹੀ ਅਰਦਾਸ ਕਰਦੇ ਹਾਂ ਵੀ ਜਿਹੜੇ ਸਾਡੇ ਸੇਵਾਦਾਰ ਲੱਗੇ ਹੋਏ ਆ, ਸਾਡੇ ਸੇਵਾਦਾਰ ਵੀਰ ਲੱਗੇ ਹੋਏ ਆ, ਇਹਨਾਂ ਨੂੰ ਹਫਤਾ ਹੋ ਗਿਆ ਇੱਥੇ ਇਹ ਬੰਨਾਂ ਤੇ ਲੱਗੇ ਨੂੰ, ਇਕੱਲਾ ਇੱਥੇ ਨਹੀਂ ਸਾਰੇ ਬੰਨਾਂ ਤੇ ਲੱਗੇ ਹੋਏ ਆ, ਵੀ ਇਹਨਾਂ ਦੀ ਮਿਹਨਤ ਪੱਲੇ ਪੈ ਜੇ। ਇਸੇ ਤਰ੍ਹਾਂ ਪਾਣੀ ਹੈ ਜਿਹੜਾ ਪ੍ਰਮਾਤਮਾ ਦੀ ਕਿਰਪਾ, ਪ੍ਰਮਾਤਮਾ ਦੀ ਕਿਰਪਾ ਕਰਨ, ਇਸੇ ਤਰ੍ਹਾਂ ਪਾਣੀ ਸੁੱਕਾ ਲੰਘ ਜਾਵੇ ਇਹ। ਤੇ ਅਸੀਂ ਜਿਹੜੇ ਆਹ ਲੋਕ ਖੜੇ ਆ ਇੱਥੇ, ਇਹਨਾਂ ਨੇ ਮਾਝੇ ਤੇ ਦੁਆਬੇ ਜਿਹੜੇ ਹੜ੍ਹ ਆਏ ਹੋਏ ਆ ਉਹਨਾਂ ਲਈ ਵੀ ਰਾਸ਼ਨ ਇਕੱਠਾ ਕੀਤਾ ਹੋਇਆ।
ਕਿੱਡੀ ਵੱਡੀ ਗੱਲ ਹੈ ਵੀ ਆਪਣੇ ਤੇ ਭੀੜ ਪਈ ਹੈ, ਪਰ ਫਿਰ ਵੀ ਜਿਹੜਾ ਦੂਜੇ ਪਾਸੇ ਜਿੱਥੇ ਪੰਜਾਬੀ ਅੱਜ ਮਰ ਰਿਹਾ, ਉਹਨਾਂ ਲਈ ਵੀ ਇਹ ਲੋਕ ਖੜੇ ਨੇ।
ਇਹੀ ਗੱਲ ਹੈ ਵੀਰ, ਦੇਖੋ ਕਿਉਂਕਿ ਜਦੋਂ ਪਿਛਲੀ ਵਾਰ ਤੇਈ ਦੇ ਵਿੱਚ ਹੜ੍ਹ ਆਇਆ ਇੱਥੇ, ਉੱਥੇ ਬੜੇ ਬਹੁਤ ਮਾੜਾ ਹਾਲ ਸੀ ਇੱਥੇ, ਪਰ ਉਹ ਹਰ ਪੰਜਾਬੀ ਨੇ ਉਸ ਟਾਈਮ ਸਾਡੀ ਬਹੁਤ ਜ਼ਿਆਦਾ ਮਦਦ ਕੀਤੀ ਹੈ, ਕਿਉਂਕਿ ਜਿਹੜੇ ਆ ਜਦੋਂ ਉਸ ਟਾਈਮ ਬੰਨ੍ਹ ਟੁੱਟ ਗਏ ਸੀ ਉਦੋਂ ਬਹੁਤ ਵੱਡੀਆਂ ਮਤਲਬ ਪੂਰੇ ਨਹੀਂ ਜਾ ਸਕਦੇ ਸੀ, ਡਰ ਲੱਗਦਾ ਸੀ ਦੇਖੇ ਖੇਤਾਂ ਨੂੰ, ਠੀਕ ਹੈ।
ਹੂੰ ਬਿਲਕੁਲ।
ਉਸ ਸਮੇਂ ਸਾਡੀ ਉਹਨਾਂ ਨੇ ਮਾਝੇ ਚੋਂ, ਦੁਆਬੇ ਤੋਂ, ਮਾਲਵੇ ਤੋਂ ਉਹਨਾਂ ਨੇ ਸਾਡੀ ਪੂਰੀ ਹੈਲਪ ਕੀਤੀ।
ਹੂੰ
ਇਸ ਕਰਕੇ ਸਾਡਾ ਵੀ ਹੱਕ ਬਣਦਾ ਕਿ ਅਸੀਂ ਪਰਮਾਤਮਾ ਅੱਗੇ ਕਿਰਪਾ ਹੋਵੇ ਸਾਡੇ ਤੇ ਵੀ ਇਹ ਪਾਣੀ ਇਸੇ ਤਰ੍ਹਾਂ ਲੰਘ ਜਾਵੇ, ਤੇ ਅਸੀਂ ਜਿਹੜਾ ਰਾਸ਼ਨ ਇਕੱਠਾ ਕੀਤਾ ਹੋਇਆ ਅਸੀਂ ਉਸ ਤੋਂ ਬਾਅਦ ਅਸੀਂ ਉੱਧਰ ਸੁਲਤਾਨਪੁਰ ਸਾਈਡ, ਜਿਹੜਾ ਮਾਝੇ ਸਾਈਡ ਹੈ, ਦੁਆਬੇ ਸਾਈਡ ਹੈ, ਉੱਥੇ ਅਸੀਂ ਰਾਸ਼ਨ ਲੈ ਕੇ ਜਾਈਏ ਤਾਂ ਜੋ ਅਸੀਂ ਉਹਨਾਂ ਦੀ ਹੈਲਪ ਕਰ ਸਕੀਏ।
ਹੂੰ ਬਾਈ ਇੱਧਰ ਦੀ ਗੱਲ ਕਰਾਂ, ਤੁਹਾਡੀ ਪਾਰਟੀ ਵੱਲੋਂ ਸ਼੍ਰੋਮਣੀ ਅਕਾਲੀ ਦਲ ਕਹਿ ਲਈਏ ਬਾਦਲ ਸਾਹਿਬ, ਤੁਸੀਂ ਉਹਨਾਂ ਦੀ ਪਾਰਟੀ ਤੋਂ, ਪਾਰਟੀ ਵੱਲੋਂ ਮਦਦ ਪਹੁੰਚੀ ਹੈ ਕੋਈ? ਹਾਲਾਂਕਿ ਅੱਜ ਬਾਦਲ ਸਾਹਿਬ ਨੇ ਆਉਣਾ ਸੀ, ਚਲੋ ਨਹੀਂ ਪਹੁੰਚ ਸਕੇ ਕਈ ਤਕਨੀਕੀ ਕਾਰਨਾਂ ਕਰਕੇ, ਪਾਰਟੀ ਵੱਲੋਂ ਵੀ ਕੋਈ ਮਦਦ ਆਈ ਹੈ?
ਦੇਖੋ ਪਾਰਟੀ ਵੱਲੋਂ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਆਏ ਸੀ ਕੱਲ੍ਹ, ਸਾਡੇ ਬਿਨਰਜੀਤ ਗੋਲਡੀ ਆਏ, ਜਿਹੜੇ ਸੰਗਰੂਰ ਤੇ ਸੁਨਾਮ ਜ਼ਿਲ੍ਹੇ ਦੇ ਸੁਨਾਮ ਦੇ ਹਲਕਾ ਇੰਚਾਰਜ ਨੇ, ਜਿਹੜੇ ਸਾਡੇ ਗਗਨਦੀਪ ਖੰਡੇਵਾਲ ਜੀ ਨੇ ਲਹਿਰਾ ਹਲਕੇ ਤੋਂ ਨੇ, ਤੇ ਉਹ ਸਾਰੀ ਟੀਮ ਆਈ ਸੀ ਕੱਲ੍ਹ। ਉਹਨਾਂ ਨੇ ਸਵਾ ਲੱਖ ਰੁਪਇਆ ਸਾਨੂੰ ਕੈਸ਼ ਦੇ ਕੇ ਗਏ ਸੀ। ਤੇ ਜੋ ਅੱਜ ਕਈ ਟਰੈਕਟਰਾਂ ਦੇ ਵਿੱਚ ਜਿਹੜੇ ਬੰਨ੍ਹ ਦੇ ਉੱਪਰ ਟਰੈਕਟਰ ਚੱਲੇ ਹੋਏ ਆ, ਅੱਜ ਉਹਨਾਂ ਤੋਂ ਸਟਾਰਟ ਕਰਦੇ ਵੀ ਅੱਜ ਉਹਨਾਂ ਤੇਲ ਪਾਇਆ। ਤੇ ਦੂਜੇ ਜਿਹੜੇ ਤਿੰਨ ਪਿੰਡ ਨੇ ਪਰਲੇ ਪਾਸੇ, ਫੂਲ ਆਪਣਾ ਕੁਦਨੀ, ਰਾਮਪੁਰਾ ਤੇ ਹਾਂਡਾ, ਤੇ ਪੱਚੀ ਪੱਚੀ ਹਜ਼ਾਰ ਰੁਪਇਆ ਅਸੀਂ ਉਹਨਾਂ ਨੂੰ ਦੇ ਕੇ ਆਏ ਹਾਂ ਇਸ ਟਾਈਮ। ਤੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਅੱਜ ਪਹੁੰਚਣਾ ਸੀ, ਪਰ ਉੱਥੇ ਜਿਹੜੇ ਸਮਰਾਲੇ ਆ ਮਾਛੀਵਾੜੇ ਸਾਈਡ, ਉੱਥੇ ਬੰਨ੍ਹ ਟੁੱਟ ਗਿਆ, ਉੱਥੇ ਗੱਡੀਆਂ ਫਸੀਆਂ।
ਜੀ ਬਿਲਕੁਲ।
ਜੇ ਤਾਂ ਸ਼ਾਮ ਤੱਕ ਉਹ ਫ੍ਰੀ ਹੋ ਗਏ ਟਾਈਮ ਨਾਲ ਤਾਂ ਪਹੁੰਚ ਜਾਣਗੇ, ਨਹੀਂ ਫਿਰ ਕੱਲ੍ਹ ਨੂੰ ਮੈਨੂੰ ਲੱਗਦਾ ਬਾਰਾਂ ਜਾਂ ਇੱਕ ਵਜੇ ਉਹ ਜ਼ਰੂਰ ਪਹੁੰਚਣਗੇ।
ਇਹ ਲੋਕ ਜਿੰਨੇ ਖੜੇ ਨੇ, ਕੱਲਾ ਕੱਲਾ ਜੋ ਪੰਜਾਬੀ ਹੈ ਜਿਹੜਾ ਪੰਜਾਬੀ ਦੇ ਕੰਮ ਆ ਰਿਹਾ ਹੈ। ਤਾਂ ਆਪਾਂ ਤਸਵੀਰਾਂ ਦੇਖ ਰਹੇ ਹਾਂ, ਪਿਛਲੇ ਵੀਹ ਦਿਨਾਂ ਤੋਂ ਪੰਜਾਬ ਅਜਿਹੀ ਸਥਿਤੀ ਦੇ ਵਿੱਚ ਹੈ ਵੀ ਕੀ ਦੱਸੀਏ। ਪਰ ਇਹ ਉਹ ਪੰਜਾਬੀ ਹੈ ਜਿਹੜਾ ਅੱਜ ਪੰਜਾਬੀ ਦੇ ਕੰਮ ਆ ਰਿਹਾ। ਜੇ ਕਿਧਰੇ ਬਿਹਾਰ, ਯੂਪੀ 'ਚ ਹੜ੍ਹ ਆਏ ਹੁੰਦੇ ਆ ਨਾ, ਤਾਂ ਆਪਣੇ ਪੰਜਾਬੀ ਇੱਥੋਂ ਟਰਾਲੀਆਂ ਭਰ, ਟਰੈਕਟਰ ਭਰ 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 ਕਹਿ ਲਈਏ ਵੀ ਟਰਾਲੇ ਤਾਂ ਰਾਸ਼ਨ ਲੈ ਕੇ ਜਾਂਦੇ ਆ।
ਰਾਸ਼ਨ ਦੇ ਲੈ ਕੇ ਜਾਂਦੇ।
ਪਰ ਅੱਜ ਪੰਜਾਬੀ ਪੰਜਾਬੀ ਦੇ ਕੰਮ ਆ ਰਿਹਾ ਹੈ।
ਇਹੀ ਹੈ ਵੀਰ, ਦੇਖੋ ਮੈਂ ਕਹਿੰਦਾ ਪੰਜਾਬ ਬਚਿਆ ਵੀ ਤਾਂ ਹੀ ਹੈ ਜਦੋਂ ਕਿਸੇ ਤੇ ਵੀ ਭੀੜ ਪੈਂਦੀ ਹੈ। ਦੇਖ ਸਾਡੇ ਕੋਲੇ ਆ ਕੇ ਖੜੇ ਨਾ ਖੜੇ ਕੋਈ, ਪਰ ਪੰਜਾਬ ਜ਼ਰੂਰ ਖੜਦਾ ਜਾ ਕੇ, ਚਾਹੇ ਉਹ ਹਰਿਆਣਾ ਹੋਵੇ, ਚਾਹੇ ਰਾਜਸਥਾਨ ਹੋਵੇ, ਚਾਹੇ ਦਿੱਲੀ ਹੋਵੇ, ਚਾਹੇ ਜਿੱਥੇ ਉੱਤਰਾਖੰਡ ਹੋਵੇ। ਮਤਲਬ ਪੰਜਾਬੀ ਦੇ ਖੂਨ ਦੇ ਵਿੱਚ ਇਹੀ ਹੈ ਕਿ ਸਾਨੂੰ ਗੁਰੂਆਂ ਵੱਲੋਂ ਸਾਡੇ ਵਾਲੇ ਇੰਨੀ ਕੁ ਤਾਕਤ ਦਿੱਤੀ ਹੋਈ ਹੈ ਵੀ ਜਿਹੜਾ ਉਹੀ ਗੱਲ ਆ ਵੀਹ ਰੁਪਏ ਦਾ ਲੰਗਰ ਲਾਇਆ ਸੀ ਨਾ, ਵੀ ਉਹ ਅੱਜ ਤੱਕ ਇਸੇ ਤਰ੍ਹਾਂ ਬਰਕਰਾਰ ਚੱਲ ਰਿਹਾ।
ਗੁਲਜ਼ਾਰ ਵੀਰੇ, ਕਿੰਨੇ ਕੁ ਬੰਨ ਨੇ ਆਪਣੇ ਏਰੀਏ 'ਚ? ਜੇ ਇਹ ਬੰਨ ਦੀ ਗੱਲ ਕਰੀਏ, ਆ ਮੁੰਡੇ ਖਲੋਤੇ ਨੇ, ਇਹ ਸਾਰੇ ਇਸ ਟਾਈਮ ਸੇਵਾ ਕਰ ਰਹੇ ਨੇ, ਇਹ ਵੀ ਬੰਨ ਪੂਰੇ ਆ। ਔਰ ਕਿੰਨੇ ਕੁ ਬੰਨ ਨੇ ਜੇ ਜਿੱਥੇ ਲੱਗਦਾ ਵੀ ਥੋੜ੍ਹੀ ਜਿਹੀ ਟੈਨਸ਼ਨ ਲੱਗਦੀ ਹੈ?
ਦੇਖੋ ਇਹ ਨਾ ਮੈਨੂੰ ਲੱਗਦਾ ਘੱਟੋ ਘੱਟ ਇਹ ਥੋੜ੍ਹੀ ਥੋੜ੍ਹੀ ਮਤਲਬ ਕਿ ਜਿਹੜਾ ਘੱਗਰ ਦਰਿਆ ਇਹਦੇ ਉੱਪਰ ਪੱਕਾ ਹੀ ਬੰਨ੍ਹ ਹੈ ਇਹ। ਇਸ ਦੇ ਉੱਪਰ ਜਿੱਥੇ ਜਿੱਥੇ ਮਤਲਬ ਕਿ ਲੱਗਦਾ, ਜਿਵੇਂ ਹੁਣ ਇੱਥੇ ਆ ਇੱਕ, ਫਿਰ ਥੋੜ੍ਹੀ ਅੱਗੇ ਆ, ਉਹ ਪਰਲੇ ਪਾਸੇ ਵੀ ਆ, ਮਤਲਬ ਲਗਾ ਗਿਣਤੀ ਨਹੀਂ ਹੈਗੀ, ਅਣਗਿਣਤੀ ਨੇ ਇਹ ਬੰਨ੍ਹ।
ਅੱਛਾ,
ਪਰ ਇਹ ਮੈਂ ਕਹਿੰਦਾ ਦੇਖੋ ਹੁਣ ਮੈਂ ਇੱਕ ਜ਼ਰੂਰ ਗੱਲ ਕਹੂੰਗਾ, ਆ ਸਾਡੇ ਸੇਵਾਦਾਰ ਖੜੇ ਆ, ਕੈਮਰਾ ਘੁਮਾ ਦੀ ਮੇਰਾ ਵੀਰ, ਪ੍ਰਸ਼ਾਸਨ ਦੀ ਅਣਗਹਿਲੀ ਦੇ ਕਰਕੇ ਤੁਸੀਂ ਐਂ ਦੱਸ ਦਿਓ ਇਹ ਘੱਟੋ ਘੱਟ ਪੰਜਾਹ ਸੱਠ ਫੁੱਟ ਡੂੰਘਾ ਹੈ
ਹਾਂ, ਬਿਲਕੁਲ ਹੈ।
ਤੇ ਇਹ ਮੌਤ ਦੇ ਮੂੰਹ ਦੇ ਵਿੱਚ ਜਾ ਕੇ ਇਹਨਾਂ ਦੇ ਆ ਆਹ ਦੇਖੋ ਤਰਪਾਲਾਂ ਕਿਵੇਂ ਪਈਆਂ ਹੋਈਆਂ ਨੇ, ਪਰ ਇੱਕ ਬੰਦੇ ਦੇ ਮੈਨੂੰ ਦਿਖਾ ਦਿਓ ਵੀ ਲਾਈਫ ਜੈਕਟ ਹੋਵੇ, ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਘੱਟੋ ਘੱਟ ਜੇ ਸਾਡੇ ਨਾਲ ਮਦਦ ਨਹੀਂ ਇੱਥੇ ਕਰ ਸਕਦੇ ਯਾਰ, ਪ੍ਰਸ਼ਾਸਨ ਦਾ ਕੋਈ ਨਹੀਂ ਬੰਦਾ ਆ ਸਕਦਾ, ਪਰ ਘੱਟੋ ਘੱਟ ਸਾਨੂੰ ਫੈਸਿਲਿਟੀਆਂ ਦੇ ਦਿਓ ਯਾਰ, ਉਹ ਸਾਨੂੰ ਘੱਟੋ ਘੱਟ ਲਾਈਫ ਜੈਕਟਾਂ ਤਾਂ ਦੇ ਦਿਓ ਯਾਰ।
ਹੂੰ,
ਕੱਲੇ ਕੱਲੇ ਜਵਾਕ ਹੈ ਯਾਰ ਜਿਹੜੇ ਇੱਥੇ ਤੁਰੇ ਫਿਰਦੇ ਆ ਇਸ ਬੰਨ ਦੇ ਮੌਤ ਦੇ ਮੂੰਹ ਦੇ ਵਿੱਚ।
ਬਿਲਕੁਲ।
ਇਹ ਪ੍ਰਸ਼ਾਸਨ ਦੀ ਅਣਗਹਿਲੀ ਕਹਿ ਸਕਦਾ ਮੈਂ ਸਰ। ਇਹ ਜਿਹੜੀ
ਕੋਈ ਗੱਲ ਨਹੀਂ ਹੋਈ ਪ੍ਰਸ਼ਾਸਨ ਨੂੰ, ਤੁਸੀਂ ਕਿਹਾ ਨਹੀਂ ਵੀ ਯਾਰ ਪੰਜ ਸੱਠ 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 ਫੁੱਟ ਹੀ ਇਹ ਘੱਗਰ ਹੈਗਾ, ਜੇ ਕੱਲ੍ਹ ਨੂੰ ਕੋਈ ਨੁਕਸਾਨ ਹੋ ਗਿਆ, ਕਿਸੇ ਦਾ ਧੀ ਪੁੱਤ ਤੁਰ ਗਿਆ, ਕੀ ਕਰੇਂਗੇ?
ਕਿਹਨੂੰ ਕਰੀ ਉੱਥੇ ਜੇ ਲੈ ਕੇ ਜਾਂਦੇ ਆ, ਉੱਥੇ ਮੁੰਡੇ ਜਾਂਦੇ ਆ, ਕਈਆਂ ਨੇ ਫੋਨ ਕਰਦੇ ਆ ਤੇ ਮੁੜ ਕੇ ਉੱਥੇ ਕਹਿੰਦੇ ਕਿ ਯਾਰ ਸੌ ਸਵਾਲ ਪੁੱਛਦੇ ਨੇ, ਕਿਉਂਕਿ ਯਾਰ ਮਾਹੌਲ ਤਾਂ ਇਹੋ ਜਿਹਾ ਵੀ ਇੱਥੇ ਇੱਥੇ ਇਹ ਸਾਡੇ ਜਿਹੜੇ ਇਹਨਾਂ ਇਰੀਗੇਸ਼ਨ ਡਿਪਾਰਟਮੈਂਟ ਦੇ ਐਮਐਲਏ ਨੇ ਬਰਿੰਦਰ ਕੁਮਾਰ ਗੋਇਲ ਜੀ, ਉਹਨਾਂ ਦਾ ਹਲਕ ਉਹਨਾਂ ਉਹਨਾਂ ਦਾ ਹਲਕਾ ਜੀ।
ਹਾਂ, ਇਹ ਹਲਕੇ ਨੂੰ ਐਮਐਲਏ ਸਾਹਿਬ ਕਿਹੜੇ ਪੈਂਦੇ ਆ? ਤੁਹਾਡੇ ਹਲਕੇ ਦੇ ਆ, ਉੱਥੇ ਵੀ ਇਹ ਹਾਲ।
ਉਹਨਾਂ ਨੂੰ ਦੇਖੋ ਮੈਨੂੰ ਐ ਦੱਸੋ ਵੀ ਇੱਥੇ ਆ ਜਿਹੜੇ ਕਰਦੇ ਆ ਸੇਵਾ ਕਰਦੇ ਆ, ਇਹ ਉੱਥੇ ਸਮਾਨ ਲੈਣ ਜਾਣ ਜਾਂ ਜਾਂ ਫਿਰ ਇੱਥੇ ਯਾਰ ਕੰਮ ਕਰਨ, ਇਹਦੀ ਰਾਖੀ ਬੈਠੇ, ਜੇ ਮਾੜਾ ਵੀ ਕਿਤੇ ਇੰਨੀ ਕੁ ਵੀ ਨਾ ਕੋਈ ਖੱਡ ਪੈ ਗਈ ਤੇ ਮੁੜ ਕੇ ਹੱਥ ਨਹੀਂ ਆਣਾ ਕੰਮ, ਸਾਰੀ ਜਿਹੜੀ ਮਿਹਨਤ ਹੈ ਇਹਨਾਂ ਦੀ ਉਹ ਮਿੱਟੀ 'ਚ ਰੁਲ ਜੂਗੀ, ਸਾਰੀ ਸਾਰੀ ਕਮਾਈ ਹੈ। ਪਰ ਇੱਥੇ ਆ ਕੇ ਦੇ ਦਿਓ ਯਾਰ, ਉਹਨਾਂ ਨੂੰ ਕਿਹੜਾ ਅੱਖਾਂ ਫੁੱਟੀਆਂ ਕਿਸੇ ਦੀਆਂ, ਉਹ ਪ੍ਰਸ਼ਾਸਨ ਨੂੰ ਪਤਾ ਹੀ ਹੈ ਵੀ ਕਿੱਥੇ ਕਿੱਥੇ ਬੰਨ੍ਹ ਚੱਲ ਰਿਹਾ ਯਾਰ। ਇੱਥੇ ਆ ਕੇ ਦਿਓ ਇਹਨਾਂ ਨੂੰ ਲਾਈਫ ਜੈਕਟਾਂ ਦਿਓ, ਇੱਥੇ ਕੋਈ ਨਾ ਕੋਈ ਬੰਦੇ ਇਹੋ ਜਿਹੇ ਪ੍ਰਸ਼ਾਸਨ ਦੇ ਖੜਾ ਕੇ ਰੱਖੋ, ਜੇ ਕੋਈ ਅਣਗਹਿਲੀ ਹੁੰਦੀ ਹੈ ਜਾਂ ਮਾੜਾ ਮੋਟਾ ਕੋਈ ਪੈਰ ਸਲਿੱਪ ਹੁੰਦਾ।
ਇਰੀਗੇਸ਼ਨ ਡਿਪਾਰਟਮੈਂਟ ਵਾਲਾ ਕੋਈ ਨਹੀਂ ਆਇਆ?
ਨਹੀਂ ਇੱਥੇ ਤਾਂ ਕੋਈ ਹੈ ਨਹੀਂ, ਆਹ ਦੇਖ ਲਓ ਜੇ ਕੋਈ ਹੈਗਾ ਤਾਂ ਦੱਸੋ। ਆਹ ਸਾਰੇ ਸੇਵਾਦਾਰ ਆ, ਆਹ ਨੇੜੇ ਨੇੜੇ ਪਿੰਡ ਵਾਲੇ ਆ ਸਾਰੇ ਜਿਹੜੇ ਬੰਨ੍ਹ ਦੇ ਖੜੇ ਆ।
ਬਿਲਕੁਲ।
ਤੇ ਲੱਗਦਾ ਵੀ ਅਹ, ਕੋਈ ਐਸਡੀਐਮ ਪ੍ਰਸ਼ਾਸਨ ਦੇ ਨਾਲ ਤੁਸੀਂ ਕੋਈ ਫੋਨ ਨਹੀਂ ਕੀਤਾ ਜਾਂ ਕੋਈ ਗੱਲਬਾਤ ਹੋਈ ਹੋਵੇ ਯਾਰ ਵੀ ਆ ਬੰਨ ਪੂਰਨੇ ਹੈ, ਸੇਵਾ ਤੇ ਲੱਗੇ ਹੋਏ ਨੇ ਨੌਜਵਾਨ, ਕੱਲ ਨੂੰ ਕੋਈ ਨੁਕਸਾਨ ਨਾ ਹੋ ਜੇ ਜਾਂ ਹੋਰ ਕਿਸੇ ਤਰ੍ਹਾਂ ਦੀਆਂ ਵੀ?
ਵੀਰ ਜੀ, ਮੈਂ ਤੁਹਾਨੂੰ ਪਹਿਲਾਂ ਪਹਿਲਾਂ ਹੀ ਇਹ ਗੱਲ ਕਹੀ ਹੈ ਵੀ ਦੇਖੋ, ਇੱਥੇ ਕਿਸੇ ਕੋਲੇ ਸਮਾਂ ਨਹੀਂ ਹੈਗਾ ਵੀ ਯਾਰ ਇੱਧਰ ਉੱਧਰ ਜਾ ਕੇ ਕਰਨਾ, ਕਿਉਂਕਿ ਇਹਦਾ ਯਾਰ ਬਹੁਤ ਮਤਲਬ ਕਿ ਹੁਣ ਕਿਉਂ ਕਿਉਂ ਕਿਉਂਕਿ ਹੁਣ ਪਤਾ ਗਿਆ ਹੁਣ ਨਾ ਹੁਣ ਬਹੁਤ ਮਾਹੌਲ ਖਰਾਬ ਹੋਇਆ ਹੋਇਆ ਹੈ, ਕਿਉਂਕਿ ਇਹ ਸਾਰੀ ਮਿਹਨਤ ਹੈ ਯਾਰ, ਇੱਥੋਂ ਕੋਈ ਹੱਲ ਹੀ ਨਹੀਂ ਸਕਦਾ।
ਆਜੋ, ਲੰਘ ਲੈਣ ਦੋ, ਲੰਘ ਲੈਣ ਦੋ, ਆਜੋ। ਹਾਂ,
ਹੁਣ ਆਹ ਸਾਰੇ ਜਿਹੜੇ ਖੜੇ ਆ ਨੌਜਵਾਨ, ਇਹ ਇਸੇ ਕਰਕੇ ਖੜੇ ਆ ਵੀ ਯਾਰ ਮਾੜਾ ਮੋਟਾ ਕੋਈ ਉਹ ਨਾ ਹੋ ਜੇ। ਇਹੋ ਜਿਹੇ ਕਈ ਬੰਨ ਨੇ ਜਿਨ੍ਹਾਂ ਦੇ ਸਾਡੇ ਜਿਹੜੇ ਸੇਵਾਦਾਰ ਵੀਰ ਆ ਪਿੰਡ ਵਾਲੇ, ਉਹ ਇੱਥੇ ਖੜੇ ਆ।
ਇਹ ਤਰਪਾਲਾਂ ਫਿਰ ਆਪ ਵਿੱਚ ਪੈ-
ਨਹੀਂ, ਤਰਪਾਲਾਂ ਉਧਰੋਂ ਆਈਆਂ। ਦੇਖੋ, ਇਹ ਜਿਹੜਾ ਕੁਛ ਹੈਗਾ ਪ੍ਰਸ਼ਾਸਨ ਵੱਲੋਂ ਆਇਆ, ਪਰ ਮੈਂ ਕਹਿੰਦਾ ਵੀ ਇੱਥੇ ਸਾਡੇ ਕੋਲੇ ਚਾਹੀਦੇ ਆ ਵੀ ਯਾਰ LIFE ਜੈਕਟਾਂ ਸਭ ਤੋਂ ਜ਼ਰੂਰੀ ਆ।
ਇਹ ਤਰਪਾਲਾਂ ਫਿਰ ਅ, ਨੀਚੇ ਪਹਿਲਾਂ ਇਹ ਪਾ ਕੇ ਸਾਰਾ ਤਰਪਾਲਾਂ ਫਿਰ ਉੱਤੋਂ ਪਾਈਆਂ।
ਹਾਂ, ਇਹ ਉੱਪਰੋਂ ਪਈਆਂ ਨੇ, ਹੁਣ ਉੱਪਰੋਂ ਪਈਆਂ ਨੇ ਅਤੇ ਹੋਰ ਵੀ ਸਾਨੂੰ ਲੋੜ ਆ ਵੀ ਵੀ ਆਹ ਜਿਹੜੀਆਂ ਤਰਪਾਲਾਂ ਨੇ ਵੀ ਥੱਲੇ ਬੰਨ ਕੇ, ਥੈਲਿਆਂ ਨਾਲ ਬੰਨ ਕੇ ਨਾ, ਮਿੱਟੀ ਪਾ ਕੇ ਉਹਦੇ ਚ ਥੱਲੇ ਲਮਕਾਈਆਂ ਹੋਈਆਂ ਇਹ।
ਅੱਛਾ, ਕਿੰਨੇ ਕਿੰਨੇ ਗੱਟੇ ਐ ਜੇ ਇੱਕ ਪਾਸ ਇੱਕ ਜਗ੍ਹਾ ਤੇ ਪੈ ਰਹੇ ਨੇ ਤਕਰੀਬਨ?
ਨਹੀਂ ਨਹੀਂ, ਜਿਵੇਂ ਗੱਟੇ ਤਾਂ ਬਹੁਤ ਨੇ, ਅਣਗਿਣਤੀ ਹੈ ਗੱਟੇ, ਪਰ ਇਹ ਤਰਪਾਲਾਂ ਦੇ ਨਾਲ ਪੰਜ ਪੰਜ ਚਾਰ ਚਾਰ ਗੱਟੇ ਬੰਨੇ ਹੋਏ ਆ ਖੁੰਝਿਆਂ ਤੇ ਵੀ ਥੋੜਾ ਉਹ ਹੋ ਜਾਣਾ।
ਹੂੰ, ਅੱਛਾ, ਮਤਲਬ ਪਿੱਛੋਂ ਅ, ਤੁਰੇ ਆ ਰਹੇ ਨੇ ਤੇ ਅੱਗੇ ਨੂੰ ਅ, ਲੱਗੇ ਹੋਏ ਨੇ।
ਹਾਂਜੀ ਹਾਂ,
ਕਿੰਨੇ ਸਿਰੜੀ ਨੇ ਪੰਜਾਬੀ। ਆਹ ਦੇਖੋ, ਬਾਪੂ ਦੀ ਉਮਰ ਮੇਰੇ ਹਿਸਾਬ ਨਾਲ ਸੱਠ ਪੈਂਹਠ ਹੋਊਗੀ ਤੇ ਕਿੰਨੇ ਸਿਰੜੀ ਪੰਜਾਬੀ ਨੇ ਸਾਡੇ ਲੱਗੇ ਹੋਏ ਨੇ।
ਹਾਂਜੀ ਹਾਂ ਹਾਂ ਇਹ ਤਾਂ ਹੈਗਾ ਹੀ ਹੈ ਜੀ, ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਵੀ ਇਹ ਤਾਂ ਸਾਡੇ ਗੁਰੂਆਂ ਵੱਲੋਂ ਬਖਸ਼ਿਸ਼ ਆ ਸਾਨੂੰ ਵੀ, ਪੰਜਾਬ ਦੇ ਖੂਨ ਦੇ ਵਿੱਚ ਹੀ ਹੈ ਵੀ ਜਿਹੜੀ ਸੇਵਾ ਹੈ, ਉਹ ਸੇਵਾ ਸਾਨੂੰ ਬਖਸ਼ੇ ਤੇ ਉਵੇਂ ਚੱਲੀ ਜਾਵੇ।
ਜਿਵੇਂ ਕਹਿੰਦੇ ਸੀ ਨਾ ਉਦੋਂ ਅ, ਤੋਪ ਦੇ ਅੱਗੇ ਆਪ ਆ ਰਿਹਾ ਸੀ ਉਦੋਂ ਅ, ਹਰ ਇੱਕ ਸਿੱਖ, ਤੇ ਆਹ ਦੇਖੋ ਅੱਗੇ ਅੱਗੇ ਆਪ ਹੋ ਕੇ ਜਾਂਦੇ ਵੀ ਸਾਡੇ ਹਿੱਸੇ ਆ ਜੇ ਥੈਲਾ।
ਮੈਂ ਕਿਹਾ ਵੀ ਇਹੀ ਤਾਂ ਹੈ ਜੀ, ਇਹੀ ਤਾਂ ਪਿਆਰ ਆ ਸਾਡਾ, ਬਚੇ ਹੀ ਤਾਂ ਆਇਆ ਸੀ।
ਇਹ ਬੜੀ ਵੱਖਰੀ ਜੀ ਤਸਵੀਰ ਹੈ, ਨਿਸ਼ਾਨ ਇੱਕ ਵਾਰ ਜ਼ਰੂਰ ਦਿਖਾਇਓ ਵੀ ਇੱਕ ਦੂਜੇ ਤੋਂ ਹੋਰ ਮੂੰਹ ਮੂਰੇ ਆ ਕੇ ਕਰ ਰਹੇ ਆ ਵੀ ਥੈਲਾ ਜਿਹੜਾ ਸਾਡੇ ਹਿੱਸੇ ਆ ਜੇ। ਤਾਂ ਇਹ ਬਹੁਤ ਵੱਖਰੀ ਜੀ ਤਸਵੀਰ ਹੈ ਵੀ ਕਿਵੇਂ ਦੇਖੋ ਲੱਗੇ ਹੋਏ ਨੇ।
ਦੇਖੋ, ਇਹ ਤਾਂ ਮੈਂ ਤਾਂ ਸਲੂਟ ਕਰਦਾ ਇਹਨਾਂ ਨੂੰ, ਸਾਰੇ ਨੌਜਵਾਨਾਂ ਨੂੰ, ਜਿਹੜੇ ਵੀ ਨਾ ਦਿਨ ਦੇਖਿਆ ਨਾ ਰਾਤ ਦੇਖਿਆ। ਉੱਪਰੋਂ ਪਰਮਾਤਮਾ ਦਾ ਵੀ ਪਤਾ ਨਹੀਂ ਕਿਹੜਾ ਬੈਰ ਆ ਸਾਡੇ ਨਾਲ ਵੀ ਬਾਰਿਸ਼ ਹੁਣ ਰੁਕੀ ਹਾਲੇ, ਨਹੀਂ ਸਵੇਰੇ ਬਾਰਿਸ਼ ਜਾਂ ਕੱਲ ਥੋੜੀ ਜਿਹੀ ਰੁਕੀ ਆ, ਲਗਾਤਾਰ ਬਾਰਿਸ਼ ਵੀ ਪਈ ਰਹੀ ਹੈ।
ਹਾਂ ਬਿਲਕੁਲ।
ਸੋ ਇਹੀ ਡਰ ਲੱਗਦਾ ਵੀ ਹੁਣ ਤਾਂ ਚਲੋ ਪਰਮਾਤਮਾ ਸਾਡੇ ਤੇ ਮਿਹਰ ਕਰੇ ਵੀ ਜਿੰਨੀ ਮਿਹਨਤ ਹੈ ਇਹਨਾਂ ਦੀ ਪੱਲੇ ਪੈ ਜੇ।
ਕੀ ਕਿਸੇ ਚੀਜ਼ ਦੀ ਹੈ ਲੋੜ, ਅਪੀਲ ਕਰਨੀ ਹੈ ਕੋਈ ਵੀ ਯਾਰ ਕੋਈ ਚੀਜ਼ ਉਰੇ ਘਟਦੀ ਹੋਵੇ ਜਾਂ ਕਿਸੇ ਚੀਜ਼ ਦੀ ਅਜਿਹੀ ਦੀ ਲੋੜ ਹੋਵੇ ਜਿਹੜਾ ਪ੍ਰਸ਼ਾਸਨ ਤਾਂ ਚਲੋ ਨਹੀਂ ਕਰ ਰਿਹਾ, ਵੀ ਪੰਜਾਬੀ ਜਿਹੜੇ ਲੋਕ ਫਿਲਹਾਲ ਹੁਣ ਤੱਕ ਘਰਾਂ 'ਚ ਬੈਠੇ ਨੇ ਜਾਂ ਇਹ ਵੀਡੀਓ ਵੇਖ ਰਹੇ ਨੇ, ਉਹਨਾਂ ਤੱਕ ਜਿਹੜੀ ਚੀਜ਼ ਪਹੁੰਚਦੀ ਹੋਵੇ, ਜੇ ਕਿਸੇ ਚੀਜ਼ ਦੀ ਲੋੜ ਹੈ, ਕੋਈ ਅ, ਸਮਾਨ ਇੱਥੇ ਲੋੜ ਹੈ, ਕਿਸੇ ਤਰ੍ਹਾਂ ਦੀ ਅਪੀਲ ਹੈ?
ਨਹੀਂ ਨਹੀਂ ਵੀਰੇ, ਹਾਲੇ ਤਾਂ ਸਾਡੇ ਕੋਲ ਨਾ ਦੇਖੋ ਬਸ ਆਹ ਤਰਪਾਲਾਂ ਦੀ ਲੋੜ ਹੈ, ਜੇ ਕੋਈ ਹੈਗਾ ਸੇਵਾਦਾਰ ਮਾੜੀ ਮੋਟੀ ਥੋੜੀਆਂ ਤਰਪਾਲਾਂ ਦੀ ਲੋੜ ਹੈ, ਜੇ ਪਹੁੰਚ ਜਾਣ ਤਾਂ ਵਧੀਆ ਗੱਲ ਹੈ। ਵੈਸੇ ਕੱਲ ਨੂੰ ਸ਼ਾਇਦ ਆ ਹੀ ਜਾਣਗੀਆਂ।
ਆਜੋ ਆਜੋ ਆਜੋ, ਇਹ ਅੱਗੇ ਆਜੋ। ਅ, ਜਿਹੜਾ ਮੋੜ ਲੈਣ ਦਿਓ। ਇਹ ਬਾਈ ਜੀ ਦੁਬਾਰਾ ਲਾਉਣਾ ਹੈ?
ਇਹ ਹਾਂ ਜੀ ਬਾਈ, ਉੱਥੋਂ ਫਿਰ ਵਾਪਸ ਕਰਕੇ ਮੋੜ ਕੇ ਇਹ ਉੱਥੋਂ ਥੋੜ੍ਹੇ ਟਰਾਲੀਆਂ ਤਾਂ ਆ ਨਹੀਂ ਸਕਦੀਆਂ, ਇਸ ਕਰਕੇ ਆ ਛੋਟੀਆਂ ਰੇਹੜੀਆਂ ਨੇ, ਇਹਨਾਂ ਨੂੰ ਪਾ ਕੇ ਇਹਨਾਂ ਦੇ ਵਿੱਚ ਜਿੰਨੇ ਕੁ ਗੱਟੇ ਆਉਂਦੇ ਆ ਫਿਰ ਉਹ ਉਸ ਹਿਸਾਬ ਨਾਲ।
ਇਹ ਵੀ ਦੇਖੋ, ਕਹਿੰਦੇ ਨਾ ਵੀ ਜੱਟ ਜਗਾੜੀ ਹੁੰਦੇ ਨੇ, ਆ ਵੀ ਜਗਾੜੀ ਹੈ।
ਹਾਂਜੀ ਹਾਂ, ਹਾਂਜੀ ਹਾਂ, ਇਹ ਤਾਂ ਫਿਰ ਪ੍ਰਮਾਤਮਾ ਦੀ ਕਿਰਪਾ ਬਾਈ, ਤੁਸੀਂ ਦੇਖ ਹੀ ਲਓ ਆਪ ਹਨਾ ਵੀ ਇਹਦਾ ਜਦੋਂ ਹੁਣ ਉਹੀ ਗੱਲ ਆ ਵੀ ਜ਼ਿਆਦਾ ਆ ਨਹੀਂ ਸਕਦਾ, ਕਿਉਂਕਿ ਟਰਾਲੀ ਲੈ ਕੇ ਆਏ ਤਾਂ ਮੁੜ ਨਹੀਂ ਸਕਦੀ, ਕਿਉਂਕਿ ਗੱਲ ਆ ਕਿਤੇ ਨਾ ਕਿਤੇ ਖੁੱਭ ਜੂਗੀ, ਫਿਰ ਕੰਮ ਖੜ ਜੂਗਾ। ਕੰਮ ਆਪਾਂ ਖੜਨ ਨਹੀਂ ਦੇਣਾ, ਚਲੋ ਪ੍ਰਮਾਤਮਾ ਦੀ ਕਿਰਪਾ ਨਾ ਹੀ ਖੜੇ ਤੇ ਕੰਮ ਚੱਲੀ ਜਾਵੇ ਆਪਣਾ।
ਮਤਲਬ ਦਿਲ ਨਾਲ ਲੱਗੇ ਹੋਏ ਨੇ ਨੌਜਵਾਨ।
ਹਾਂਜੀ ਹਾਂ, ਦਿਨ ਬਹੁਤ ਦਿਨ ਰਾਤ ਲੱਗੇ ਹੋਏ ਨੇ। ਦੇਖੋ ਕਈ ਤਾਂ ਬਹੁਤ ਵਾਰ ਦਿਨ ਹੋ ਗਏ ਸੁੱਤੇ ਨਹੀਂ ਹੈਗੇ ਯਾਰ। ਹੁਣ ਆਹ ਬੰਨ ਤੇ ਪੂਰੀ ਦੇਖੋ ਉਹ ਲੱਗਿਆ ਹੋਇਆ ਵੀ ਇਹਨਾਂ ਦੇ ਕਰਕੇ ਹੀ ਬੰਨ ਆ ਜਾਓ, ਪ੍ਰਮਾਤਮਾ ਦੀ ਕਿਰਪਾ ਨਾਲ ਵੀ ਇਹ ਖੜਾ।
ਤੇਈ ਚ ਵੀ ਵਾਹਵਾ ਨੁਕਸਾਨ ਕਹੇ ਹੋਲੀ ਹੈ।
ਤੇ ਇਹਦੇ ਤਾਂ ਬਾਈ ਜੇ ਤੁਸੀਂ ਜਿਵੇਂ ਤੁਸੀਂ ਮਾਝੇ ਤੇ ਦੁਆਬੇ ਸਾਈਡ ਹੁਣ ਦੇਖਦੇ ਹੋ ਨਾ ਜਾ ਕੇ ਬਾਈ, ਉਹ ਹਾਲਾਤ ਸੀ ਇੱਥੇ, ਕੁਝ ਨਹੀਂ ਦਿੰਦਾ ਸੀ ਕੱਲਾ ਪਾਣੀ ਤੋਂ ਬਿਨਾਂ। ਸਾਰੇ ਆਲੇ ਦੁਆਲੇ ਸਾਰਾ ਕੁਝ, ਜਿਹੜੇ ਰੋਡ ਤੇ ਤੁਸੀਂ ਆਏ ਹੋ ਇਹ ਰੋਡ ਵੀ ਬਲੌਕ ਸੀ, ਕੱਲਾ ਜਾਖਲ ਤੋਂ ਜਿਹੜਾ ਮੂਨਕ ਨੂੰ ਆਉਂਦਾ ਰੋਡ, ਕੱਲਾ ਉਹ ਰੋਡ ਚਾਲੂ ਸੀ, ਬਾਕੀ ਸਾਰੇ ਬੰਦ ਸੀ।
ਇੱਧਰ ਵੀ ਆ ਆ ਖੇਤਾਂ 'ਚ ਕਿੰਨਾ ਕਿੰਨਾ ਪਾਣੀ ਸੀ,
ਮੈਂ ਕਿਹਾ ਬਾਈ ਬਹੁਤ ਪਾਣੀ ਸੀ ਇੱਥੇ, ਡੁਬੋਣ ਸੀ ਪਾਣੀ ਬੰਦੇ ਦੀ, ਬੰਦਾ ਡੁੱਬ ਸਕਦਾ ਸੀ, ਇੰਨਾ ਇੰਨਾ ਪਾਣੀ ਸੀ ਇੱਥੇ।
ਕੋਈ ਨੁਕਸਾਨ ਵੱਡਾ ਤਾਂ ਨਹੀਂ ਹੋਇਆ ਸੀ?
ਨਹੀਂ ਨੁਕਸਾਨ ਤਾਂ ਬਾਈ ਦੇਖੋ ਸਾਰੀਆਂ ਫਸਲਾਂ ਮਰ ਗਈਆਂ ਸੀ, ਉਦੋਂ ਦੁਬਾਰੋਂ ਫਸਲ ਲਾਣੀ ਪਈ, ਠੀਕ ਹੈ ਨਾ, ਦੁਬਾਰੋਂ ਫਸਲ ਲਾਣੀ ਵੀ ਇਦੋਂ ਵੱਡਾ ਨੁਕਸਾਨ ਤਾਂ ਹੋ ਹੀ ਨਹੀਂ ਸਕਦਾ ਕੁਛ।
ਹੂੰ ਮਾਝੇ ਵਾਲੇ ਪਾਸੇ ਵੀ ਵੇਖੋ ਜਾ ਕੇ ਇਹੀ ਹਾਲ ਹੈ ਵੀ ਮੈਨੂੰ ਤਾਂ ਲੱਗਦਾ ਵੀ ਆਹ ਫਸਲ ਤਾਂ ਗਈ ਗਈ, ਅਗਲੀ ਫਸਲ ਲਾਉਣੀ ਔਖੀ ਹੈ।
ਨਹੀਂ ਉਧਰ ਮੈਂ ਕਹਿੰਦਾ ਮਾਝੇ ਤੇ ਦੁਆਬੇ ਵਾਲੀ ਸਾਈਡ ਤਾਂ ਮੈਨੂੰ ਲੱਗਦਾ ਨਹੀਂ ਵੀ ਫਸਲ ਕੋਈ ਹੋਊਗੀ ਮੈਨੂੰ ਲੱਗਦਾ, ਕਿਉਂਕਿ ਉੱਥੇ ਪਾਣੀ ਬਹੁਤ, ਹਲੇ ਕਿਹੜਾ ਪਾਣੀ ਘਟਿਆ ਉੱਥੇ, ਲਗਾਤਾਰ ਵੱਧ ਹੀ ਰਿਹਾ। ਉੱਥੇ ਤਾਂ ਲੋਕਾਂ ਦੇ ਘਰ ਢਹਿ ਗਏ, ਵੱਡੀਆਂ ਵੱਡੀਆਂ ਕੋਠੀਆਂ ਢਹਿ ਗਈਆਂ, ਜਾਨਵਰ ਨੇ ਜਿਹੜੇ ਵਿਚਾਰੇ ਮੱਝਾਂ ਗਾਵਾਂ ਨੇ ਉਹ ਬੜੀਆਂ ਮਰ ਗਈਆਂ, ਤੇ ਪਾਕਿਸਤਾਨ ਦੇ ਵਿੱਚ ਵੀ ਰੁੜ ਗਈਆਂ ਮੱਝਾਂ ਦੇ, ਮਤਲਬ ਬਹੁਤ ਵੱਡੇ ਨੁਕਸਾਨ ਹੈ, ਉਹ ਉਹਦੀ ਭਰਪਾਈ ਨਹੀਂ ਹੋ ਸਕਦੀ ਕਦੇ ਵੀ।
ਬਿਲਕੁਲ ਬਿਲਕੁਲ ਲੱਗਦਾ ਵੀ ਕੇਂਦਰ ਨੂੰ ਇੱਕ ਵੱਡਾ ਮੁਆਵਜ਼ਾ ਹੁਣ ਦੇਣਾ ਚਾਹੀਦਾ ਪੰਜਾਬ ਨੂੰ। ਹਜੇ ਤੱਕ ਕੇਂਦਰ ਬੋਲਿਆ ਨਹੀਂ। ਅਫਗਾਨਿਸਤਾਨ ਦੇ ਵਿੱਚ ਭੁਚਾਲ ਆਇਆ, ਕੇਂਦਰ ਵਾਲਿਆਂ ਨੇ ਇੱਥੋਂ ਜਹਾਜ਼ ਭਰ ਕੇ ਤੋਰ ਤੇ, ਪਰ ਹਜੇ ਤੱਕ ਪੰਜਾਬ ਦੇ ਨਾਂ ਤੇ ਉਹਨਾਂ ਦੀ ਅੱਖ ਨਹੀਂ ਖੁੱਲੀ।
ਦੇਖੋ ਮੈਂ ਕਹਿੰਦਾ ਵੀ ਜਿਹੜਾ ਸਰਕਾਰ ਹੈ ਨਾ, ਉਹਨਾਂ ਨੂੰ ਸਾਰਾ ਇੱਕੋ ਜਿਹਾ ਦੇਖਣਾ ਚਾਹੀਦਾ, ਕਿਉਂਕਿ ਇਸ ਟਾਈਮ ਪੰਜਾਬ ਦੇ ਉੱਪਰ ਭੀੜ ਪਈ ਹੋਈ ਹੈ। ਮੋਦੀ ਸਾਹਿਬ ਨੂੰ ਚਾਹੀਦਾ ਕਿ ਜਿਹੜੇ ਜਿਨ੍ਹਾਂ ਦੀਆਂ ਕੋਠੀਆਂ ਢਹਿ ਗਏ, ਜਿਨ੍ਹਾਂ ਦੇ ਵੱਡੇ ਵੱਡੇ ਨੁਕਸਾਨ ਹੋ ਗਏ, ਉਹ ਵੱਡਾ ਪੈਕੇਜ ਦੇਣ ਤਾਂ ਜੋ ਸਾਡੇ ਪੰਜਾਬੀ ਹੈ ਜਿਹੜੇ ਫੇਰ ਖੁਸ਼ਹਾਲ ਹੋ ਜਾਣ, ਫੇਰ ਸਾਡੇ ਉਸੇ ਤਰ੍ਹਾਂ ਜ਼ਿੰਦਗੀਆਂ ਬਤੀਤ ਕਰਨ।
ਲੱਗਦਾ ਵੀ ਪੰਜਾਬ ਸਰਕਾਰ ਨੂੰ ਹੁਣ ਇੱਕ ਵੱਡੀ ਪਹਿਲ ਕਦਮੀ ਕਰਨੀ ਚਾਹੀਦੀ ਹੈ।
ਮੈਂ ਕਹਿੰਦਾ ਜੇ ਪੰਜਾਬ ਸਰਕਾਰ ਨੂੰ ਵੀ ਕਰਨੀ ਚਾਹੀਦੀ, ਜੇ ਕੋਈ ਕੋਈ ਵੀ ਮਦਦ ਕਰ ਸਕਦਾ ਉਹਨੂੰ ਕਰਨੀ ਚਾਹੀਦੀ। ਤੇ ਸਾਡੇ ਜਿਹੜੇ ਦੇਖੋ ਬਿਨਾਂ ਸਰਕਾਰਾਂ ਤੋਂ ਜਿਹੜੇ ਸਾਡੇ ਸੇਵਾਦਾਰ ਨੇ, ਉਹ ਉੱਥੇ ਰਾਸ਼ਨ ਲੈ ਕੇ ਬਹੁਤ ਪਹੁੰਚ ਰਹੇ ਆ।
ਬਿਲਕੁਲ।
ਆਹ ਹੁਣੀ ਮੈਨੂੰ ਫੋਨ ਆ ਕੇ ਹਟਿਆ ਜੀ, ਕਹਿੰਦੇ ਕਹਿੰਦੇ ਵੀ ਅਸੀਂ ਸਫੈਦੋ ਮੰਡੀ ਤੋਂ ਬੋਲਦੇ ਹਾਂ ਵੀ ਅਸੀਂ ਰਾਸ਼ਨ ਲੈ ਕੇ ਜਾਣਾ, ਪਰ ਉੱਥੋਂ ਕਾਲਾਂ ਆ ਰਹੀਆਂ ਵੀ ਹਲੇ ਥੋੜ੍ਹਾ ਦਿਨ ਰੁਕ ਜਾਓ ਵੀ।
ਕਰਨਾਲ ਸਫੈਦੋ ਮੰਡੀ, ਮਤਲਬ ਹਰਿਆਣੇ ਵਾਲੇ ਵੀ ਪੂਰਾ ਆ ਗਏ ਅੱਗੇ।
ਹਾਂ ਕਰਨਾਲ ਸਫੈਦੋਂ ਮਤਲਬ ਕਿ ਸਾਡੇ ਵੀ ਨਹੀਂ ਹੁਣ ਸਾਰੇ ਆ ਰਹੇ ਆ, ਹਰਿਆਣੇ ਪਿੰਡ ਤੋਂ ਆਏ, ਮਤਲਬ ਆਹ ਫਤਿਹਪੁਰੀ ਤੋਂ ਲੰਘੀਆਂ ਟਰਾਲੀਆਂ ਹੋਣੀ, ਮਤਲਬ ਸਾਡੇ ਲੋਕ ਜਿਹੜੇ ਹੈਗੇ ਹੁਣ ਉਧਰਲੇ ਪਾਸੇ ਨੂੰ ਤੁਰ ਪਏ ਤੇ ਪ੍ਰਮਾਤਮਾ ਸੁੱਖ ਰੱਖੇ ਵੀ ਇਹ ਸੁੱਖ ਨਾਲ ਲੰਘ ਜਾਵੇ ਤੇ ਅਸੀਂ ਉਧਰ ਨੂੰ ਤੁਰੀਏ।
ਗੁਲਜ਼ਾਰ ਬਾਈ, ਚਲੋ ਹੁਣ ਤਾਂ ਹੜ੍ਹ ਆਇਆ ਹੋਇਆ, ਪਾਣੀ ਹੈ ਉੱਥੇ, ਹੜ੍ਹ ਜਦੋਂ ਉਤਰ ਜਾਣਾ, ਪਾਣੀ ਉਤਰ ਜਾਣਾ ਹੈ, ਉਹ ਮੰਜ਼ਰ ਕੈਸਾ ਹੋਏਗਾ, ਉਹ ਸਥਿਤੀ ਕੈਸੀ ਹੋਏਗੀ, ਉਹਨੂੰ ਆਪਾਂ ਕਿਸ ਤਰ੍ਹਾਂ ਕਾਬੂ ਕਰ ਸਕਾਂਗੇ?
ਦੇਖੋ, ਕਿਉਂਕਿ ਤੇਈ ਦੇ ਹਾਲਾਤ ਜਿਹੜੇ ਦੇਖੇ ਨਾ ਅਸੀਂ, ਮਤਲਬ ਉਹ ਖੇਤਾਂ 'ਚ ਡਰ ਲੱਗਦਾ ਸੀ ਜਿੱਥੋਂ ਜਿੱਥੋਂ ਬੰਨ੍ਹ ਟੁੱਟਿਆ ਹੋਇਆ ਸੀ, ਕਿਉਂਕਿ ਉੱਥੋਂ ਇੱਕ ਤਰ੍ਹਾਂ ਦਾ ਐ ਸੀ ਵੀ ਜ਼ਮੀਨਾਂ ਖਾਲੀ ਕਰਤੀਆਂ ਸੀ, ਬਹੁਤ ਡਾਕਰ ਮਿੱਟੀ ਆ ਗਈ, ਬੁਰਾ ਹਾਲ ਹੋ ਗਿਆ, ਦਲਦਲ ਬਣ ਗਈ ਸੀ।
ਡਾਕਰ ਮਿੱਟੀ ਆ ਗਈ ਸੀ ਬਹੁਤ।
ਪਰ ਉਹ ਚਲੋ ਫਿਰ ਵੀ ਜਿਹੜੇ ਸਾਡੇ ਪੰਜਾਬ, ਖਾਸ ਕਰਕੇ ਕੋਟ ਫੱਤੇ ਵਾਲਿਆਂ ਦਾ ਧੰਨਵਾਦ ਕਰੂੰ, ਕਾਨਗੜ੍ਹ ਵਾਲਿਆਂ ਦਾ ਧੰਨਵਾਦ ਕਰੂੰ, ਜਿਹੜੇ ਬਠਿੰਡੇ ਕੋਲੋਂ ਇੱਥੇ ਟਰੈਕਟਰ ਮੇਰੇ ਕੋਲ ਦਸ ਦਿਨ ਟਰੈਕਟਰ ਲਏ ਲਗਾਤਾਰ, ਤੇ ਡੀਜ਼ਲ ਜਿਹੜਾ ਸਾਨੂੰ ਲੋਕਾਂ ਨੇ ਦਿੱਤਾ, ਸਾਡੀ ਸੇਵਾ ਕੀਤੀ, ਉਹ ਡੀਜ਼ਲ ਪਾ ਕੇ ਅਸੀਂ ਲਗਾਤਾਰ ਇੱਥੇ ਪੰਦਰਾਂ ਪੰਦਰਾਂ ਵੀਹ ਵੀਹ ਟਰੈਕਟਰ ਚਲਾ ਕੇ ਕਈ ਮੈਨੂੰ ਲੱਗਦਾ ਬਹੁਤ ਘੱਟੋ ਘੱਟ ਜਿੱਥੇ ਜਿੱਥੇ ਬੰਨ੍ਹ ਟੁੱਟੇ ਦੇ, ਇੱਕ ਦੋ ਬੰਨ੍ਹ ਰਹਿ ਗਿਆ ਜਿਹੜਾ ਨਹੀਂ ਸਾਡੇ ਤੋਂ ਪੂਰਿਆ, ਉਹ ਦੂਜੇ ਆਮ ਬੰਦੇ ਨੇ ਪੂਰਤਾ ਸੀ। ਪਰ ਉਹ ਅਸੀਂ ਸਾਰੇ ਰਲ ਮਿਲ ਕੇ ਸਾਡੇ ਸ਼ਹੀਦ ਭਗਤ ਸਿੰਘ ਕਲੱਬ ਨੇ ਉਹ ਅਸੀਂ ਉੱਥੇ ਜ਼ਰੂਰ ਉਹ ਸਾਰਾ ਪੂਰਾ ਕਰਿਆ ਸੀ। ਸੋ ਉਹ ਮਾਹੌਲ ਬਹੁਤ ਗਮਗੀਨ ਹੁੰਦਾ। ਤੇ ਜਿਹੜਾ ਤੁਸੀਂ ਹਲੇ ਇੱਕ ਉੱਥੇ ਜਾ ਕੇ ਦੇਖਿਓ ਪਰਲੇ ਪਾਸੇ ਘੱਗਰ ਦੇ, ਉਹ ਥੋੜ੍ਹਾ ਜਿਹਾ ਮਤਲਬ ਇੱਕ ਕਨਾਲ ਕੁ ਜਗ੍ਹਾ ਕਹਿ ਸਕਦਾ ਮੈਂ, ਉਹ ਤੇ ਵਿੱਚ ਬਾਰਿਸ਼ ਹੋ ਗਈ ਉਦੋਂ ਟਰੈਕਟਰ ਨਹੀਂ ਚੱਲੇ, ਉਹ ਹਲੇ ਤੱਕ ਐਂ ਪਿਆ, ਦੋ ਸਾਲ ਹੋ ਗਏ ਹਲੇ ਤੱਕ ਐਂ ਪਿਆ। ਮਤਲਬ ਕਿ ਜੇ ਕਿਤੇ ਮੈਂ ਕਹਿੰਦਾ ਸਾਰਾ ਰਹਿੰਦਾ ਬਹੁਤ ਔਖਾ ਸੀ ਪੂਰਨਾ।
ਬਹੁਤ ਬਹੁਤ ਧੰਨਵਾਦ ਬਾਈ। ਤਾਂ ਇਹ ਤਸਵੀਰਾਂ ਮੂਨਕ ਦੀਆਂ ਨੇ। ਸਹਿਮ ਦਾ ਮਾਹੌਲ ਹੈ, ਡਰ ਦਾ ਮਾਹੌਲ ਜ਼ਰੂਰ ਹੈ, ਪਰ ਫਿਰ ਵੀ ਇਹ ਪੰਜਾਬੀ ਚੜ੍ਹਦੀ ਕਲਾ 'ਚ ਨੇ। ਤੁਸੀਂ ਦੇਖੋ ਤਸਵੀਰ, ਹਰ ਪੰਜਾਬੀ ਜਿਹੜਾ ਇੱਥੇ ਸੇਵਾ ਕਰਨ ਆਇਆ ਹੋਇਆ ਹੈ ਉਹ ਚੜ੍ਹਦੀ ਕਲਾ ਦੇ ਵਿੱਚ। ਮੂਨਕ ਤੋਂ ਕੈਮਰਾ ਪਰਸਨ ਨਿਸ਼ਾਨ ਸਿੰਘ ਦੇ ਨਾਲ ਪ੍ਰਵਿੰਦਰ ਸਿੰਘ ਚੱਢਾ, S M T V.